ਵੇਖੀ ਇਸ ਸਾਰੇ ਪਈਆਂ ਏ ਗਰਾਊਂਡ ਦੇ ਤੇ ਵੱਟ ਕੱਢੀ ਦੇ। ਆਜੋ ਆਜੋ ਆਜੋ, ਚਲੋ।
ਲਾ ਭਲਵਾਨ ਘੱਟ ਉਹ ਮੋਟਿਆ।
ਭਾਜੋ ਭਾਜੋ, ਐਦਾਂ ਸਟਾਰ ਮਿਲਣਾ ਤੁਹਾਨੂੰ। ਉਹ ਵੇਖੀ ਚੜਾ ਉਹ ਲਾ ਦੇ। ਪਹਿਲਾਂ ਪੈਪ ਚੜਾ ਲਿਓ ਤੇ ਫੇਰ ਵੈਸੇ ਤਾਂ ਉਧਰ ਚੱਲਦੀ ਮੋਟਰ ਤੇ ਸੌਖੀ ਚੜ ਜਾਣੀ।
ਇਹ ਪੈ ਬਹੁਤ ਤੱਕ ਚੱਲ ਜਣੀ ਖੰਭੇ ਦਾ।
ਆਹੋ, ਇਹ ਸੌ ਮੀਟਰ ਸੌ ਫੁੱਟ ਲਿਆਂਦੀ ਆ। ਖਿੱਚ ਪੈਪ ਓਏ।
ਲਾ ਦੇ ਮਾੜਾ ਖਿੱਚ ਭਲਵਾਨ।
ਇੱਧਰ ਗਰਾਊਂਡ ਨੂੰ ਖੜ ਪੈਪ ਇੱਕ ਪਾਸੋਂ ਖਿੱਚ ਕੇ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ।
ਇਹ ਤੇ ਕਹਦੇ ਮੁੜਿਆ।
ਮੈਂ ਵੀ ਨਿਕਲਣਾ।
ਓਏ ਟਰਾਲੀ ਇੱਕ ਮਿੰਟ ਖਲੋ ਜੀ।
ਐਨ ਇੱਧਰ ਨੂੰ ਫੜ। ਦੂਜਾ ਮਾਰ ਤਰਨਾ ਕੀ ਮੋਟੇ ਆ ਆ ਨਾ ਵਿੱਚੋਂ ਇੱਟਾਂ ਵੀ ਕੱਢ ਦੇ ਪੁੱਤ ਬਾਹਰ ਹੀ ਸੁੱਟ ਦੇ ਬਾਹਰ ਇੱਟਾਂ।
ਸਾਈਡ ਤੇ ਰੱਖ ਦੇ।
ਇੱਧਰ ਨੂੰ ਖਿੱਚ ਐਨੂੰ ਪੁੱਤ ਐਨੂੰ।
ਓਨੀ ਭਰਾਵਾ।
ਤੂੰ ਹੀ ਲਿਆ ਕਰਾਂਡੀ ਫੜ ਕੇ ਲਿਆ ਪਾਣੀ, ਮੈਂ ਮਾਰਨਾ ਬਸ। ਤੁਸੀਂ ਮਿੰਟੋਂ ਮਿੰਟ ਸੈੱਟ ਕਰੀ ਜਾਓ ਇਹਨੂੰ। ਆ ਜਾਓ ਆ ਜਾਓ ਆ ਜਾਓ। ਮੰਨੀ ਕਿਰਪਾ ਲੈਣ ਤੋਂ ਨਿੱਕੀ ਚੜਾ ਓਏ ਚੰਦ ਪੈਪ ਚੜਾ। ਸਟਾਪ ਕਰ ਲਾ ਆਪਾਂ।
ਉਹ ਬਾਹਰ ਪੈਂਦਾ।
ਚਲੋ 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 ਫਟਾਫਟ ਮਿੰਟੋ ਮਿੰਟ।
ਵੀਰ ਉਹ ਸੁਣਾ, ਉਹ ਸੁਣੋ, ਇੱਟਾਂ ਇੱਟਾਂ ਇੱਟੇ ਲੈ ਗਿਆ ਯਾਰ, ਆਵੇ ਰੋੜੇ ਵੱਡੇ ਯਾਰ।
ਓਏ ਆਪੇ ਬਹਿ ਜਾਣੇ ਯਾਰ, ਟਾਇਰ ਮਾਰੀ ਜਾਓ ਮਗਰ ਕਰਾਂਡੀ ਆਵੇ ਆ ਹੁੰਦੀ ਜਾਂਦੀ ਨਾ ਸੈਟਿੰਗ।
ਉਹ ਖਿੱਚੋ ਪੈਪ। ਰੂੜੇ ਮਾਰਨੇ।
ਹਾਂ, ਮਾਰ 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 ਮਾਰ।
ਮਾਰੋ ਕੋਚ ਸਾਹਿਬ ਹੁਣ ਉਧਰ ਜਿੱਧਰ ਨਹੀਂ ਪਾਣੀ ਵੱਜਾ।
ਇੱਥੋਂ ਫੜ ਕੇ ਰੱਖੀ ਜੋ ਆਪਣਾ।
ਫੜੀ ਉਹਨੇ।
ਸਾਰੇ ਇੱਟਾਂ ਫੜੋ ਅੱਗੇ ਘਰ।
ਅਰੇ ਬੜਾ ਲੰਮਾ ਪਿਆ।
ਮਾਰੀ ਚੱਲ।
ਆਹੋ ਆਹੋ ਆਹੋ, ਜਿਸ ਤਰ੍ਹਾਂ ਸਾਰੇ
ਜੇ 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 ਨੂੰ ਕੋਈ ਤੁਰਿਆ ਗਿਆ ਉਹਨੂੰ।
ਸਹੀ ਆ।
ਸਾਰੇ ਤੁਰੇ ਜਾਣਗੇ।
ਹਾਂ,
ਜੋਦੇ ਦਾ ਵਿਆਹ ਹੋ ਗਿਆ।
ਉਹਨੇ ਵਿਆਹ ਕਿਹਾ ਆਪਣੇ ਤੋਂ ਜਾਇਆ ਨਹੀਂ ਗਿਆ, ਚੇਤਾ ਭੁੱਲ ਗਿਆ ਯਾਰ।
ਬੋਕੀ ਹੋ ਗਈ ਉਹ ਵੇਖੀ ਹੋ ਗਈ।
ਕੱਲ ਧਿਆਨ ਵਿਆਹ, ਅੱਜ ਪਾਰਟੀ ਸੀ।
ਜੱਟਾਂ ਦਾ ਮੁੰਡਾ, ਜੱਟਾਂ ਦਾ ਮੁੰਡਾ।
ਆਹੋ, ਉਹਨੇ ਮਾਮਾ ਗੁੱਸਾ ਕਰ ਲੈਣਾ
ਪੈਪ ਖਿੱਚ ਮੋਟਿਆ ਹੋਰ।
ਚਲ ਕੋਈ ਨਹੀਂ।
ਸੱਬੇ ਦੇ ਲੈਂਟਰ ਤੇ ਨਹੀਂ ਗਿਆ। ਉਹਦੇ ਵਿੱਚ
ਅਭੀ ਲਾਈਟ ਲੈ ਗਿਆ ਹੋਰ ਵੀ।
ਇੱਥੇ ਜ਼ਿਆਦਾ ਗੁੱਡਾ ਪਾਣੀ ਕਰਤਾ।
ਉਹ ਕੱਖ ਨਹੀਂ ਹੋਇਆ ਓਏ, ਇਹ ਸੁੱਕ ਜਾਣਾ ਯਾਰ।
ਨਹੀਂ,
ਰੋੜੇ ਇਸ ਤਰ੍ਹਾਂ ਹੀ ਸੁੱਕਣੇ, ਹੋਰ ਕਿੱਦਾਂ ਸੁੱਕਣੇ ਆ?
ਪਾਣੀ ਜ਼ਿਆਦਾ ਹੋ ਗਿਆ,
ਸਾਰਾ ਕੁਝ ਹੋ ਜਾਣਾ ਇਹ ਤਾਂ।
ਇਹ ਦੂਜਾ ਹੋ ਗਿਆ।
ਕਰਾਂਡੀ ਮਾਰੋ, ਪੈਰ ਕਾਹਤੋਂ ਮਾਰੀ ਜਾਂਦਾ ਯਾਰ? ਕੀ ਕਰਨ ਡਿਆ ਪਰਾਂ ਤੂੰ ਮਾਮਾ? ਕਰਾਂਡੀ ਮਾਰੋ ਇੱਥੇ ਲਿਆ ਕੇ, ਉਹ ਉੱਥੇ ਮਾਰ ਨਿੱਕਾ ਜਿੱਥੇ ਜ਼ਿਆਦਾ ਪਾਣੀ, ਵੇਖੀ ਕਿੱਦਾਂ ਹੁੰਦਾ ਸੈੱਟ ਹੁਣੇ।
ਇੱਧਰ ਨਾ ਮਾਰੋ, ਇੱਧਰ ਹੋ ਸੈੱਟ।
ਬਣ ਗਈ ਗਰਾਊਂਡ ਤੇ ਲਾਈਏ ਤੇ।
ਨਹੀਂ ਨਹੀਂ, ਇਹ ਬਣਾਓ ਚੱਜ ਨਾਲ ਜੇ ਮੇਰੇ ਮੁਤਾਬਕ ਨਹੀਂ ਬਣੀ।
ਭਰਾਵਾ, ਟਾਇਰ ਨਹੀਂ ਮਾਰਨਾ ਭਰਾਵਾ, ਇਹਦੇ ਫੇਰ ਜੰਮ ਲੈਣੀ ਕੱਲ ਨੂੰ।
ਹੈਂ।
ਮੈਂ ਤਸੱਲੀ ਨਾਲ ਬਣਾਉਣੀ ਆ।
ਇਹ ਵਾਲ ਪੈ
ਚਲ ਚਲ ਰੋੜੇ ਫੇਰ, ਰੋੜੇ ਫੇਰ ਥੱਲੇ ਦਾ ਬਣਾਉਣੀ ਇੱਕ ਗਰਾਊਂਡ ਆਪਾਂ।
ਇੱਥੇ ਤੁਹਾਨੂੰ ਮੈਂ ਆਖਿਆ ਨਾ, ਭਾਵੇਂ ਪੰਜ ਘੰਟੇ ਲੱਗ ਜਾਣ, ਭਾਵੇਂ ਚਾਰ, ਅੱਜ ਗਰਾਊਂਡ ਤੇ ਹੀ ਆ, ਕੋਈ ਮਿਹਨਤ ਨਹੀਂ ਲਵਾਉਣੀ, ਪਰ ਜ਼ੋਰ ਲਾਓ ਗਰਾਊਂਡ ਬਣਾਉਣ ਤੇ, ਠੀਕ ਆ?
ਨਿੱਕਿਆ, ਇੱਥੇ ਲਿਆ ਕਰਨ ਦੀ। ਨਿੱਕਿਆ,
ਪਾਪਾ ਨਾ
ਇੱਥੇ ਲਿਆ ਕਰਨ ਦੀ ਆਵੇ ਕਿੱਡੀ ਵਧੀਆ ਇੱਥੇ ਕਰਨੀ
ਵੇਖ ਲੋ ਤੇ ਵੀ ਇੱਥੇ ਮਰਿਆ ਗਾਂ ਹੀ ਲਿਆ ਵੇ।
ਗਰਾਊਂਡ ਬਣਾਉਣ ਨੂੰ ਜ਼ੋਰ ਲਾਓ ਬਸ।
ਇਧਰ ਮਾਰ ਜਾਂਦੇ ਤੁਸੀਂ ਝੰਡੇ ਵਾਲਿਆ।
ਤੇ ਆਪੇ ਗੋਡੇ ਨਾਲੇ ਗਾਂ ਤਾਂ
ਕਿੱਥੇ ਆਵੇ ਇੱਥੇ ਮਾਰ ਸਾਰੇ ਇੱਥੇ।
ਉਧਰੋਂ ਮਾਰਦਾ ਨਹੀਂ ਆਉਂਦਾ।
ਚੱਲ ਮਾਰ ਲਾ
ਖਿੱਚ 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 ਖਿੱਚ
ਲੈ ਫਿਰ ਫੇਰਾ ਤਾਕਤ ਹੋਣੀ ਕੋਈ
ਚੱਲੀ ਜਾਣ ਦੇ, ਬਾਅਦ ਚ ਫੇਰ ਖਿੱਚ ਲਾਂਗੇ ਇੱਕ ਸਾਰਾ ਕਰਕੇ।
ਬੰਦ ਕਰਤੀ ਇਹਦੇ।
ਨਹੀਂ, ਕੋਈ ਨਹੀਂ, ਚੱਲਣ ਦੇ ਬੰਦ ਇਹਨੂੰ।
ਚੱਲ ਬਾਕੀ ਜਿਹੜੀ ਫੇਰ।
ਚਲੋ ਚਲੋ ਚਲੋ, ਮਿੰਟੋ ਮਿੰਟ ਖਿੱਚੋ।
ਭਰਾਵਾ, ਉਹਨੂੰ ਕਹੋ ਉੱਧਰ ਟਾਇਰ ਨਾ ਮਾਰੇ, ਇੱਧਰ ਜਿੱਧਰ ਹੋ ਗਈ ਆ।
ਇਧਰ ਨਹੀਂ, ਅਜੇ ਨਹੀਂ ਹੋਈ ਏ।
ਮਾਰ ਲਿਆ ਪਾ ਟਾਇਰ ਇਧਰ।
ਨਹੀਂ, ਇਹ ਜੰਮ ਜਾਣੀ ਫੇਰ।
ਆ ਨਹੀਂ ਨਹੀਂ, ਉਧਰ ਮਾਰਨਾ ਮੈਂ ਇਧਰ ਆ, ਮਾਰੋ ਇਧਰ ਆ ਜੋ ਮੈਂ ਕਰਾਂਡੀ ਫੜ, ਇਧਰ ਆ, ਇਧਰ ਇਧਰ ਕਰਾਂਡੀ ਫੜ ਇੱਥੋਂ। ਇੱਕ ਚੀਜ਼ ਮਾਮਾ ਵੇਖੋ, ਮਹਾਰਾਜ ਦੀ ਕਿਰਪਾ ਨਾਲ ਆਪਾਂ ਬਿਲਕੁਲ ਬਾਡੀ ਸਟਰਕਚਰ ਸਹੀ ਆ। ਉਹ ਬੰਦੇ ਦਾ ਜਜ਼ਬਾ ਵੇਖੋ, ਇੱਟ ਨਾਲ ਇੱਟਾਂ ਉਹ ਫੇਣ ਦਿਆ ਜੇ, ਤੇ ਨਾਲੇ ਉਹਨੂੰ ਸ਼ੌਂਕ ਵੇਖ ਲਓ ਗਰਾਊਂਡ ਦਾ, ਲਾਉਂਦਾ ਵੀ ਨਹੀਂ ਜੇ। ਹੈਂ, ਕਿੰਨਾ ਬੰਦਾ ਗਰਾਊਂਡ ਪ੍ਰਤੀ ਕਿੰਨਾ ਸੋਚਦਾ ਉਹ।
ਟਾਇਰ ਤੁਹਾਡਾ ਮੇਰਾ ਟਾਇਰ ਵਾ ਤੇਰਾ ਘਰੇ ਮੇਰਾ
ਮੈਂ ਹਲਦਾ ਸਿੱਧੀ ਦਾ ਪੁੱਠੀ ਦਾ ਸਮਾਨ ਦਾ ਉਹ ਲੈ ਜਾ ਪਰਾਂ ਤੱਕ ਮਾਰ ਕੇ। ਚੱਲ ਚੱਲ ਉਹ ਮਗਰ ਟਾਇਰ ਮਾਰ।
ਆ ਪਲਾਂਟੀ ਦੇ
ਆ ਜਿਹੜੇ ਆ ਰੋੜੇ ਆ ਜਿਹੜੇ ਬਹਿ ਜਾਣਗੇ, ਮਾਰ ਮਗਰ ਟਾਇਰ। ਹਾਂ ਹਾਂ ਇੱਥੇ ਤੱਕ ਜਾਣ ਦੇ। ਹਾਂ ਮਗਰ ਟਾਇਰ ਤੁਰਿਆ ਕਰ। ਦੇਖਾ ਬਿਲਕੁਲ ਜਾਂਦੇ। ਮਾਰ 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 ਟਾਇਰ ਮਾਰੀ ਜਾ। ਅੱਜ ਆਪਾਂ ਗਰਾਊਂਡ ਹੀ ਰੈਡੀ ਕਰਨੀ।
ਮੋਟਿਆ
ਗਰਾਊਂਡ ਲੱਗੇ ਮਿਹਨਤ ਲੱਗੇ ਭਾਵੇਂ ਨਾ ਲੱਗੇ, ਇੱਕ ਇਹਨੂੰ ਅੱਜ ਰੈਡੀ ਕਰਤਾ ਮੁੜ ਕੇ ਕੋਈ ਲੋੜ ਨਹੀਂ।
ਦੋ ਚੱਕਰ ਲਾ ਫਿਰ ਮੈਂ ਲਾ ਪੁੱਠੇ ਰੋਕ ਜਾ, ਪੁੱਠੇ ਰੋਕ ਸਿੱਧਾ ਨਾ, ਪੁੱਠੇ ਰੋਕ ਜਾ, ਪੁੱਠੇ ਚਾਚਾ ਨਹੀਂ
ਹਾਂ ਨਹੀਂ ਛੱਡ ਸਾਰੀ ਇੱਥੇ ਰੱਖ
ਮਿਹਨਤ ਵੀ ਲੱਗੀ ਜਾਣੀ, ਗਰਾਊਂਡ ਵੀ ਲੱਗੀ ਜਾਣੀ, ਕਿਉਂਕਿ ਆਪਣੀ ਗਰਾਊਂਡ ਰੈਡੀ ਨਹੀਂ, ਰੋੜੇ ਜ਼ਿਆਦੇ ਆ ਥੱਲੇ, ਪਲੇਅਰ ਥੱਲੇ ਲੱਗਣ ਤੋਂ ਵੀ ਡਰਦਾ, ਆਪ ਨੂੰ ਡਰ ਆਉਂਦਾ ਕੋਈ ਕੈਂਚੀ ਪਾਵੇ ਕਿਸੇ ਲੱਕ 'ਚ ਵੱਜੂਗਾ।
ਤੇਰੇ ਪੱਟ ਸੈੱਟ ਹੋਣਗੇ ਨਾਲ। ਹੱਥ ਨਾ ਪਾ ਪੱਟਾਂ ਦੇ ਸਿਰ ਤੇ ਖੜ।
ਹਾਂ,
ਕੱਲ ਦਾ ਟਰਾਲੀ ਦੋ ਟਰਾਲੀਆਂ ਪੈ ਨਾ ਰੇਤ ਦੀਆਂ, ਬੜਾ ਨਜ਼ਾਰਾ ਆਵੇ। ਫਿਰ ਨਹੀਂ ਆਪਣੀ ਗਰਾਊਂਡ ਵਾਹੁਣ ਦੀ ਲੋੜ ਹੋਣੀ ਪੈਣੀ।
ਪੱਥਰ ਜੀ
ਇਹ ਆਂਦੇ ਰਹਿ ਕੇ ਮਿਲਦੀ ਆਪਾਂ ਨੂੰ ਟਰਾਲੀ।
ਉਹ ਮਿਲਦੀ ਤੇ ਹੈਗੀ ਆ, ਉਹ ਆ ਇਹਨਾਂ ਦੇ ਪਿੰਡ ਦੇ ਨਾਲ ਹੀ ਉਹ ਛੱਪੜ ਜਿਹਾ ਪਰਾਂ ਉਹਦੇ ਤੇ ਇਹੋ ਹੀ ਆ। ਇਹ ਆ ਵੀ ਹਿੰਮਤ ਆਪਾਂ ਨੂੰ ਕਰਨੀ ਪੈਣੀ ਹੈ। ਜੇਸੀਬੀ ਉੱਥੇ ਥੱਲੇ ਜਾਣੀ ਨਹੀਂ, ਉਹ ਲੱਦਣੀ ਪੈਣੀ ਬਾਲਟਿਆਂ ਨਾਲ ਬਾਹਰ ਕੱਢ ਕੇ, ਤੇ ਜਾਂ ਕਿਸੇ ਦਿਨ ਲੱਦ ਗਏ ਸਾਰੇ ਪਲੇਅਰ।
ਉਹ ਕਈਆਂ ਵਾਲਾ ਭਰਨਾ।
ਹੈਂ, ਦੋ ਟਰਾਲੀਆਂ ਲਿਆ ਕੇ ਖਿਲਾਰ ਲਈ ਨਾ, ਦੋ ਤਿੰਨ ਹੀ ਬੜੀ ਹੈਂ।
ਆ ਮੇਲਾ ਵੇਖ ਕੇ ਫਿਰ ਕਰਦੇ ਵੀ ਨਾ ਠੰਡਾ ਹੋ ਜਾਣਾ ਗਾਂਹ, ਕਿਹੜੀ ਗਰਮੀ
ਹਾਂ, ਬਾਬਾ ਬੁੱਢਾ ਸਾਹਿਬ ਦੇ ਮੇਲੇ ਤੋਂ ਚਾਰ ਟਰਾਲੀਆਂ ਭਰ ਕੇ ਲਈਏ, ਚਾਰ ਬੜੀਆਂ ਖਿਲਾਰੀ ਗਈ ਨਾ ਤੇ ਐਨੀ ਐਨੀ ਪੈ ਜਾਣੀ, ਐਨੀ ਐਨੀ।
ਕਿਆ
ਤੇ ਉਹਦੇ ਤੇ ਕਰਾਂਡੀ ਮਾਰਨ ਦੀ ਲੋੜ ਆ,
ਬਾਹਰ ਵਾਹੁਣ ਦੀ ਲੋੜ ਹੀ ਕੋਈ।
ਉੱਚੀ।
ਵਾਹੁਣ ਦੀ ਲੋੜ ਹੀ ਨਹੀਂ, ਐ ਵਧੀਆ ਬਣ ਜਾਣੀ ਗਰਾਊਂਡ।
ਲਿਆ ਮੈਂ ਟਾਲ।
ਓਏ ਜੋਬਣਾ ਬਣਿਆ ਛੱਪੜ ਜੇ ਰਾਹ ਆ ਥੱਲੇ ਜੇਸੀਬੀ ਉਤਰ ਨੂੰ।
ਉਦਾਂ ਦੇ ਇੱਥੇ ਵੀ ਹੈਗੀ ਡਰੈਨ ਤੇ ਆਡੇ ਵਾਲੀ ਤੇ, ਪਰ ਇਹ ਤਾਂ ਮਾਈ ਰੋਡ ਵੜੇ ਹੈ ਵਧੀਆ ਰੇਤ ਦੀ ਆ।
ਨਹੀਂ, ਰੋੜਾਂ ਵਾਲੀ ਨਹੀਂ ਨਾ ਚਾਹੀਦੀ, ਪੰਗਾ ਤੇ ਫੇਰ ਉਹ ਰਹਿ ਜਾਣਾ।
ਉਹ ਮਾ ਰੋਡ ਫੇਰ ਵੜੇ ਵੱਜਣੇ, ਉਦਾਂ ਹੈ ਬੜੀ ਵਧੀਆ ਉਦਾਂ ਜੀ ਰੇਤ ਜੀ ਨਹੀਂ।
ਮਾਰ ਐਨੂੰ ਮਾਰ ਲਾ।
ਮਾਰੋ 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 ਗਾ। ਚੱਲ ਜਾਂਦਾ ਉਹ ਕਰਾਂਡੀ ਫੜ।
ਉਹ ਤਾਂ ਲੜਕਾ ਮੈਂ ਪਾਇਆ
ਇੱਧਰ ਪਾਈਪ ਲਿਆ ਕੇ ਇੱਧਰ ਵੀ ਪਾਣੀ ਮਾਰ ਦੋ, ਨਾਲ ਹੀ ਵੱਜ ਜੂਗੀ ਇੱਧਰ ਵੀ।
ਸੱਜ ਨੇ ਜਦੋਂ ਪੈਰ ਸਿੱਧਾ ਕਰਨਾ ਉਦੋਂ ਮਾਰ।
ਤੂੰ ਨਾ ਖਿੱਚ, ਤੂੰ ਨਾ ਖਿੱਚ, ਇੱਧਰ ਆ। ਤੈਨੂੰ ਤੂੰ ਨਾ ਖਿੱਚ, ਉਹ ਤੂੰ ਇੱਧਰ ਆ ਜਾ। ਉਹ ਬਾਹ ਤੂੰ ਬਾਹਾਂ ਵਾਲਾ ਕੰਮ ਕਰ, ਤੈਨੂੰ ਮੈਂ ਮਹਾਂ ਤੇ ਸੈੱਟ ਕਰਨ ਦਾ ਆ ਤੇ ਉਧਰੋਂ ਤੂੰ ਕੋਈ ਲੱਤਾਂ ਵਾਲਾ ਕੰਮ ਨਹੀਂ ਕਰਨਾ ਜਿੰਨਾ ਤੱਕ ਤੇਰਾ ਗੋਡਾ ਨਹੀਂ ਸਹੀ ਹੋ ਜਾਂਦਾ। ਉਧਰ ਹੋ ਜਾ, ਚੱਲ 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 ਚੱਲ।
ਲੱਗੀ ਸਮਝ।
ਮੈਂ ਇੱਧਰ ਵੀ ਪਾਣੀ ਮਾਰ ਦੋ, ਵੱਜ ਜੂਗੀ ਨਾਲ ਹੀ।
ਆ ਭਲਵਾਨ ਤਿਆਰ ਕਰਨ ਦੇ।
ਆਹੋ, ਨਹੀਂ ਮਾਰਦੇ ਨੇ ਇੱਧਰ ਵੀ ਆਹ ਪਹਿਲਾਂ ਕਰ ਲਓ ਨਾ, ਜਿੱਥੇ ਜਾਲੀ ਖਿਲਾਰਤੀ ਉਹ ਤੇ ਠੀਕ ਹੀ ਆ,
ਆਉਣ ਵਾਲੇ ਸਮੇਂ ਦਾ ਵੱਡਾ ਮੱਲ,
ਯਾ
ਆਉਣ ਵਾਲੇ ਸਮੇਂ ਦਾ ਵੱਡਾ ਮੱਲ ਜੋਬਨ ਸ਼ਾਹ ਵਾਲਾ।
ਆ ਵਧੀਆ ਜਾਂਦੇ ਨਾ।
ਦਿੱਲਾ
ਵਧੀਆ ਬਣ ਗਈ ਆ।
ਮਾਰ ਕੇ ਫੇਰ ਮਾਰੇ ਫੇਰ ਸਹੀ ਹੁੰਦਾ।
ਪਰੌਂਠਾ।
ਉਹ ਫਟਾਫਟ ਫੋਲਦੇ ਫੋਲਦੇ ਉਧਰ ਤੁਰੇ ਜਾਓ ਯਾਰ।
ਯਾਰ ਪੂਰਨਾ ਮਾਰੀ ਰੋੜੇ ਮਾਮਾ ਕੱਢਿਆ ਕਰ।
ਠੀਕ ਆ, ਹਾਂ ਏਦਾਂ ਦੋਰੀ ਮਾਰਨ ਦੀ ਲੋੜ ਨਹੀਂ, ਇੱਕ ਇਹਨੂੰ ਕਾਰੀ ਨੇ ਫੋਲ ਦੋ, ਬਾਅਦ ਚ ਵੇਨੇ ਆ ਕੀ ਕਰਨਾ।
ਮੈਂ ਨਾ ਬੜਾ ਕੰਮ।
ਆਏ ਖੜਨ ਕਿੱਥੇ ਦਿਆ ਰੋੜੀ ਜੀ ਬਣਾ ਕੇ।